ਧਿਆਨ ਸਿੰਘ ਕਾਹਲੋਂ ਜੀ ਦੀ ਪੁਸਤਕ ਜੋ ਅੱਜ ਲੋਕ ਅਰਪਣ ਹੋ ਰਹੀ ਹੈ, ਟੁੰਬਵੇਂ ਬੋਲ, ਉਸ ਦੇ ਪਕਸ਼ ਵਿੱਚ ਮੈਂ ਕਾਹਲੋਂ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਵੱਲੋਂ ਤੇ ਸਾਰੇ ਕਵੀ ਮੰਚ ਪਰਿਵਾਰ ਵੱਲੋਂ। ਪ੍ਰਧਾਨਗੀ ਮੰਡਲ, ਸਤਿਕਾਰਤ ਸਾਰੇ ਮੇਰੇ ਸਾਹਿਤਕਾਰ ਦੋਸਤੋ, ਕਾਹਲੋਂ ਜੀ ਦਾ ਗੀਤ ਹੈ ਇੱਕ, ਲੱਗੀਆਂ ਦੀ ਲੱਜ ਪਾਲ ਵੇ, ਉਹ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਦਿਲ ਦਾ ਮਹਿਰਮ ਬਣਾਇਆ ਤੈਨੂੰ, ਹਰ ਇੱਕ ਰਾਜ ਸੁਣਾਇਆ ਤੈਨੂੰ, ਤੱਤੜੀ ਦਾ ਦਿਲ ਤੋੜ ਨਾ ਜਾਵੀਂ, ਕਲੀਆਂ ਚੋਗ ਚੁਗਾਇਆ ਤੈਨੂੰ। ਲੱਗੀਆਂ ਦੀ ਲੱਜ ਪਾਲ ਵੇ ਮੇਰੇ ਸੋਹਣਿਆਂ ਸੱਜਣਾਂ, ਨਾ ਲਾਰੇ ਲਾ ਕੇ ਟਾਲ ਵੇ ਮੇਰੇ ਸੋਹਣਿਆਂ ਸੱਜਣਾਂ। ਲੱਗੀਆਂ ਦੀ ਲੱਜ ਪਾਲ ਵੇ ਮੇਰੇ ਸੋਹਣਿਆਂ ਸੱਜਣਾਂ, ਨਾ ਲਾਰੇ ਲਾ ਕੇ ਟਾਲ ਵੇ ਮੇਰੇ ਸੋਹਣਿਆਂ ਸੱਜਣਾਂ। ਬਸ ਮੇਰੇ ਤੂੰ ਦਿਲ ਦਾ ਸਾਥੀ, ਭੁੱਲ ਗਈ ਮੈਨੂੰ ਸਾਰੀ ਹਯਾਤੀ, ਸੋਲ ਜਿੰਦ ਨੂੰ ਉਲਝਾਈ ਨਾ, ਕਿਧਰੇ ਚੱਕਰ ਵਿੱਚ ਪਾਈ ਨਾ। ਸਾਨੂੰ ਪੁੱਛ ਲਿਆ ਕੇ ਹਾਲ ਵੇ ਮੇਰੇ ਸੋਹਣਿਆ ਸੱਜਣਾਂ, ਲੱਗੀਆਂ ਦੀ ਲੱਜ ਪਾਲ ਵੇ ਮੇਰੇ ਸੋਹਣਿਆ ਸੱਜਣਾਂ। ਮੇਰਾ ਦੀਨ ਧਰਮ ਏ ਤੂੰ, ਵਿੱਚ ਜੱਗ ਦੇ ਅੰਦਰ ਸ਼ਾਨ ਏ ਤੂੰ, ਮੈਂ ਤੀਰ ਤੇ ਮੇਰੀ ਕਮਾਨ ਏ ਤੂੰ, ਮੇਰੇ ਜਿਸਮ ਦੇ ਅੰਦਰ ਜਾਨ ਏ ਤੂੰ। ਰੂਹ ਕਰਦੀ ਮੇਰੀ ਸਵਾਲ ਵੇ ਮੇਰੇ ਸੋਹਣਿਆ ਸੱਜਣਾਂ, ਲੱਗੀਆਂ ਦੀ ਲੱਜ ਪਾਲ ਵੇ ਮੇਰੇ ਸੋਹਣਿਆ ਸੱਜਣਾਂ। ਤੂੰ ਰਾਂਝਾ ਬਣ ਜਾ ਮੈਂ ਹੀਰ ਵੇ ਤੇਰੀ, ਕਰ ਨਾ ਜਾਵੀਂ ਹੇਰਾ ਫੇਰੀ। ਭੁੱਲ ਕੇ ਦੁਨੀਆਦਾਰੀ ਨੂੰ ਤੂੰ ਗਲ ਨਾ ਲਾ ਲੈ ਕਰ ਦਲੇਰੀ। ਜਿੰਦ ਨਾ ਤੂੰ ਐਵੇਂ ਗਾਲ ਵੇ ਮੇਰੇ ਸੋਹਣਿਆ ਸੱਜਣਾਂ, ਲੱਗੀਆਂ ਦੀ ਲੱਜ ਪਾਲ ਵੇ ਮੇਰੇ ਸੋਹਣਿਆ ਸੱਜਣਾਂ।
ਉਡੀਕ 'ਚ ਕਿਤੇ ਸਾਹ ਮੁੱਕ ਨਾ ਜਾਵਣ, ਮਿੱਟੀ ਦੇ ਵਿੱਚ ਲੁਕ ਨਾ ਜਾਵਣ। ਉਡੀਕ ਤੇਰੀ 'ਚ ਸਾਹ ਮੁੱਕ ਨਾ ਜਾਵਣ, ਮਿੱਟੀ ਦੇ ਵਿੱਚ ਲੁਕ ਨਾ ਜਾਵਣ। ਧਿਆਨ ਕਰਦੀ ਕਰਦੀ ਦੇ ਕਾਹਲੋਂ ਮੌਤ ਦੇ ਬੱਦਲ ਟੁੱਕ ਨਾ ਜਾਵਣ। ਦਸੂਹੇ ਵਾਲਿਆ ਕਰ ਲੈ ਧਿਆਨ ਵੇ ਮੇਰੇ ਸੋਹਣਿਆ ਸੱਜਣਾਂ, ਲੱਗੀਆਂ ਦੀ ਲੱਜ ਪਾਲ਼ ਵੇ ਮੇਰੇ ਸੋਹਣਿਆ ਸੱਜਣਾਂ, ਨਾ ਲਾਰੇ ਲਾ ਕੇ ਟਾਲ ਵੇ ਮੇਰੇ ਸੋਹਣਿਆ ਸੱਜਣਾਂ। ਧੰਨਵਾਦ।